ਅਠੱਤੀਵੀਂ ਬਰਸੀ ਸਮਾਗਮ ਸਲਾਨਾ ਛਿੰਝ ਮੇਲਾ ਪਿੰਡ ਪੰਡਵਾ ਫਗਵਾੜਾ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਅਤੇ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਸੰਬੰਧੀ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਹਾਂਜੀ ਸਰਪੰਚ ਸਾਹਿਬ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਡਵਾ ਨੇੜੇ ਫਗਵਾੜਾ ਵਿਖੇ ਇੰਨੀ ਸ਼ਾਨਦਾਰ ਛਿੰਝ ਮੇਲਾ ਹੋ ਰਿਹਾ ਜੀ, ਇਸ ਬਾਰੇ ਕੀ ਕਹਿਣਾ ਜੀ?
ਹਰ ਵਾਰ ਦੀ ਤਰ੍ਹਾਂ ਮਸਤ ਬਾਬਾ ਰਾਜਵਿੰਦਰ ਸ਼ਾਹ ਜੀ ਦੇ ਅਸਥਾਨ ਤੇ ਮੇਲਾ ਆ ਤੇ ਉਸ ਮੇਲੇ ਦੌਰਾਨ ਹੀ ਵਿਚਕਾਰਲੇ ਦਿਨ ਛਿੰਝ ਕਰਵਾਈ ਜਾਂਦੀ ਆ ਤੇ ਉਹ ਛਿੰਝ ਮੇਲਾ ਕਰਵਾਇਆ ਜਾ ਰਿਹਾ ਆ ਸਾਰੇ ਪਿੰਡ ਦੇ ਸਹਿਯੋਗ ਨਾਲ, ਨਗਰ ਪੰਚਾਇਤ ਦੇ ਸਹਿਯੋਗ ਨਾਲ ਤੇ ਮਸਤਾਂ ਦੀ ਕਿਰਪਾ ਨਾਲ ਬਹੁਤ ਵਧੀਆ ਛਿੰਝ ਮੇਲਾ ਹੋ ਰਿਹਾ ਹੈ ਜੀ।
ਹਰ ਸਾਲ ਦੀ ਤਰ੍ਹਾਂ ਜੇ ਪ੍ਰਬੰਧਾਂ ਦੀ ਗੱਲ ਕਰਦੇ ਹਾਂ, ਵੱਧ ਤੋਂ ਵੱਧ ਹੁੰਦੇ ਨੇ, ਪਰ ਇਸ ਸਾਲ ਕਿਹੜੇ ਖਾਸ ਪ੍ਰਬੰਧ ਕੀਤੇ ਆ ਜੀ?
ਉਹ ਭਲਵਾਨਾਂ ਲਈ ਜੋ ਵੀ ਲੋੜੀਂਦੇ ਪ੍ਰਬੰਧ ਹੁੰਦੇ ਉਹ ਸਾਰੇ ਕੀਤੇ ਆ, ਲੰਗਰ ਲਾਇਆ ਆ, ਬਾਕੀ ਪਾਣੀ ਧਾਣੀ ਦਾ ਪ੍ਰਬੰਧ ਹੈਗਾ ਆ, ਬਾਕੀ ਸਾਰੇ ਪ੍ਰਬੰਧ ਹੈਗੇ ਆ। ਇਸ ਵਾਰ ਪਹਿਲੀ ਵਾਰ ਸਾਡੇ ਚਾਚਾ ਜੀ ਸੀ ਜੋਗਾ ਰਾਮ ਜੀ ਵੱਲੋਂ ਸਪਲੈਂਡਰ ਮੋਟਰਸਾਈਕਲ ਇਨਾਮ 'ਚ ਦਿੱਤਾ ਜਾ ਰਿਹਾ ਆ। ਜਿਹੜਾ ਵੀ ਪਟਕੇ ਦੀ ਕੁਸ਼ਤੀ ਜਿੱਤੂਗਾ ਉਹਨੂੰ ਅਹ, ਮੋਟਰਸਾਈਕਲ ਇਨਾਮ 'ਚ ਦਿੱਤਾ ਜਾਊਗਾ।
ਠੀਕ ਹੈ ਜੀ, ਬਹੁਤ ਵਧੀਆ ਉਪਰਾਲਾ ਜੀ ਪਿੰਡ ਵੱਲੋਂ ਕੀਤਾ ਜਾਂਦਾ ਹੈ। ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਨਸ਼ਿਆਂ 'ਚ ਉਲਝ ਗਏ ਨੇ?
ਦੇਖੋ, ਇਹ ਸਾਰੇ ਜਿਹੜੇ ਛਿੰਝ ਮੇਲੇ ਆ ਜਾਂ ਆਪਾਂ ਹੋਰ ਉਪਰਾਲੇ ਕਰਦੇ ਆ, ਆਪਾਂ ਪੰਚਾਇਤ ਵੱਲੋਂ ਨਵਾਂ ਜਿੰਮ ਬਣਾ ਰਹੇ ਆ, ਇਹ ਸਾਰੀਆਂ ਗੱਲਾਂ ਨਾਲ ਆਪਾਂ ਐਨਰਜੀ ਨੂੰ ਡਿਵਰਟ ਕਿੱਦਾਂ ਕਰਨਾ, ਉਹਨੂੰ ਨਿਆਣਿਆਂ ਨੂੰ ਕਿਹੜੇ ਪਾਸੇ ਲਾਉਣਾ ਆ। ਜੇ ਇਦਾਂ ਦੇ ਛਿੰਝ ਮੇਲੇ ਨਹੀਂ ਹੋਣਗੇ ਜਾਂ ਉਹਨਾਂ ਦੇ ਖੇਲਣ ਲਈ ਗਰਾਊਂਡ ਆ ਜਾਂ ਜਿੰਮ ਨਹੀਂ ਹੋਊਗਾ ਤਾਂ ਫਿਰ ਉਹ ਆਪਣਾ ਵਿਹਲਾ ਟਾਈਮ ਨਸ਼ਿਆਂ ਵਿੱਚ ਹੀ ਗੁਜ਼ਾਰਨਗੇ। ਇਸ ਲਈ ਇਦਾਂ ਦੇ ਛਿੰਝ ਮੇਲੇ ਬਹੁਤ ਜ਼ਰੂਰੀ ਆ ਤਾਂ ਕਿ ਨਿਆਣਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕੇ।
ਬਹੁਤ ਵਧੀਆ ਆ ਜੀ। ਪਿੰਡ ਦੇ ਵਿੱਚ ਜਿੰਨੇ ਐਨ ਆਰ ਆਈ ਭਰਾ ਆ, ਉਹ ਸਾਰੇ ਬਾਹਰ ਬੈਠੇ ਬਹੁਤ ਛਿੰਝ ਦਾ ਆਨੰਦ ਮਾਣ ਰਹੇ ਨੇ। ਲਾਈਵ ਚੱਲ ਰਿਹਾ ਆ। ਛਿੰਝ ਨੂੰ ਦੇਖ ਕੇ ਹੋਰ ਬੱਚਿਆਂ ਦੇ ਵਿੱਚ ਉਤਸ਼ਾਹ ਉੱਠ ਰਿਹਾ ਆ ਵੀ ਅਸੀਂ ਵੀ ਗਾਂਹ ਹੋ ਕੇ ਅੱਗੇ ਵਧਣਾ ਆ ਤੇ ਨਸ਼ਿਆਂ ਤੋਂ ਬਚਾਅ ਹੋਊਗਾ ਇਸ ਛਿੰਝ ਦੇਖ ਕੇ ਜੀ।
ਠੀਕ ਹੈ।
ਇਹ ਵੀ ਪਹਿਲਵਾਨ ਆਪਣੇ ਆਪ ਨੂੰ ਰਮਾ ਕੇ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਕੱਲੀ ਕੱਲੀ ਕੁਸ਼ਤੀ ਕਰਵਾਈ ਜਾਣੀ ਹੈ। ਕਿਸੇ ਵੀ ਵੀਰ ਵੀਰ ਨੇ ਨਸ਼ਾ ਕਰਕੇ ਬਹੁਤ ਵਧੀਆ ਕੁਸ਼ਤੀ ਕਰੀ ਹੋਈ, ਦੇਖੋ ਕਿਹੜਾ ਪਹਿਲਵਾਨ ਇੱਜ਼ਤ ਪ੍ਰਾਪਤ ਕਰਦਾ।
ਜੀ ਮਸਤ ਰਾਜਵਿੰਦਰ ਸ਼ਾਹ ਜੀ ਦਾ ਛੇ, ਸੱਤ, ਅੱਠ ਤਰੀਕ ਦਾ ਪ੍ਰੋਗਰਾਮ ਮੇਲਾ ਹੁੰਦਾ ਜੀ, ਤੇ ਅੱਜ ਸੱਤ ਤਰੀਕ ਨੂੰ ਛਿੰਝ ਜਿਹੜੀ ਆ ਕਰਵਾਈ ਜਾ ਰਹੀ ਬਹੁਤ ਧੂਮ-ਧਾਮ ਦੇ ਨਾਲ। ਦੇਸ਼ ਵਿਦੇਸ਼ ਦੀਆਂ ਸੰਗਤਾਂ, ਨਗਰ ਦੀ ਪੰਚਾਇਤ ਤੇ ਹੋਰ ਮੋਹਤਬਰ ਸੱਜਣ ਜਿੰਨੇ ਵੀ ਆ ਕਮੇਟੀ ਵਾਲੇ ਆ, ਰਲ ਮਿਲ ਕੇ ਇਹ ਉਤਸਵ ਮਨਾ ਰਹੇ ਆ, ਤੇ ਇਹਦੇ ਬਾਰੇ ਅਸੀਂ ਸਾਰਿਆਂ ਨੂੰ ਵਧਾਈਆਂ ਦਿੰਦੇ ਆ। ਜਿਹਨਾਂ ਜਿਹਨਾਂ ਸਹਿਯੋਗ ਦਿੱਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਆ। ਮੀਡੀਆ ਵਾਲੇ ਸੱਜਣ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ।
ਠੀਕ ਹੈ।
ਹਾਂਜੀ।
ਜਿਵੇਂ ਜੀ ਸ਼ਾਨਦਾਰ ਆਪਣਾ ਛਿੰਝ ਮੇਲਾ ਹੋ ਰਿਹਾ ਜੀ ਅੱਜ ਪਿੰਡ ਪੰਡਵਾਂ ਵਿਖੇ ਜੀ।
ਹਾਂਜੀ ਹਾਂਜੀ।
ਜੇ ਪ੍ਰਬੰਧਾਂ ਦੀ ਗੱਲ ਕਰਦੇ ਆ ਜੀ, ਕਿਹੜੇ ਖਾਸ ਖਾਸ ਕੀਤੇ ਗਏ ਜੀ ਪ੍ਰਬੰਧ?
ਪ੍ਰਬੰਧ ਦੇਖੋ ਜੀ, ਹੁਣ ਭਲਵਾਨ ਆਏ ਆ, ਵੱਡੇ ਵੀ ਆਏ ਆ, ਉਹਨਾਂ ਦਾ ਸਨਮਾਨ ਮੋਟਰਸਾਈਕਲ ਦੇ ਨਾਲ ਇਕਵੰਜਾ ਹਜ਼ਾਰ ਦਾ ਇਨਾਮ ਰੱਖਿਆ ਗਿਆ। ਛੋਟੇ ਬੱਚੇ ਆ, ਉਹ ਵੀ ਉਹਨਾਂ ਵਾਸਤੇ ਵੀ ਕਮੇਟੀ ਵੱਲੋਂ ਜੋ ਵੀ ਇਹਨਾਂ ਦਾ ਬਣਦਾ ਮਾਣ ਤਾਣ ਕੀਤਾ ਜਾਊਗਾ ਜੀ।
ਠੀਕ ਹੈ।
ਹਾਂਜੀ।
ਪਟਕੇ ਦੀ ਕੁਸ਼ਤੀ ਅੱਜ ਕਿੰਨਾ ਪਹਿਲਵਾਨਾਂ ਦੀ ਦੇਖਣ ਨੂੰ ਮਿਲੇਗੀ ਜੀ?
ਇੱਕ ਇੱਕ ਮਹਾਰਾਜ ਜੀ ਪ੍ਰਿਤਪਾਲ ਫਗਵਾੜਾ ਆ ਜੀ, ਤੇ ਇੱਕ ਜੰਜੂ ਭਲਵਾਨ ਆ, ਉਹਨਾਂ ਦਾ ਦੋਵਾਂ ਦਾ ਹੈਗਾ ਵਾ ਕੁਸ਼ਤੀ ਹੋਊਗੀ, ਮਤਲਬ ਖਾੜੇ ਜਿਹੜਾ ਮਾਟੀ।
ਹਾਂਜੀ। ਠੀਕ ਹੈ। ਪਟਕੇ ਦਾ ਨਾਮ ਕੀ ਰੱਖਿਆ ਜੀ?
ਨਾ ਇਕਵੰਜਾ ਹਜ਼ਾਰ ਹੈਗਾ ਜੀ ਮੋਟਰਸਾਈਕਲ ਦਾ, ਇੱਕ ਮੋਟਰਸਾਈਕਲ ਹੈ ਜੀ ਪਹਿਲਾਂ।
ਸਪਲੈਂਡਰ ਮੋਟਰਸਾਈਕਲ।
ਹਾਂਜੀ, ਸਪਲੈਂਡਰ ਹੈ ਜੀ।
ਠੀਕ ਚਾਹੁੰਦੇ ਹੋ?
ਜੀ ਅਸੀਂ ਨੌਜਵਾਨ ਪੀੜ੍ਹੀ ਨੂੰ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਖੇਲਾਂ ਵੱਲ ਨੂੰ ਹੋਵੋ, ਘੋਲ ਆ, ਕਬੱਡੀ ਆ, ਨਸ਼ਿਆਂ ਤੋਂ ਦੂਰ ਰਹੋ ਜੀ, ਤੇ ਇਹਨਾਂ ਵੱਲ ਵੇਖ ਕੇ ਬੱਚਿਆਂ ਨੂੰ ਹੋਰ ਸ਼ੌਂਕ ਜਾਗੇ, ਤਾਂ ਕਿ ਸਾਡੇ ਜਿਹੜਾ ਬੱਚਿਆਂ ਨੂੰ ਚੰਗੀ ਸੇਧ ਮਿਲ ਸਕੇ ਤੇ ਚੰਗਾ ਭਵਿੱਖ ਸਾਡੇ ਆਉਣ ਵਾਲਾ ਭਵਿੱਖ ਵਧੀਆ ਹੋਵੇ ਬੱਚਿਆਂ ਦਾ ਜੀ।
ਠੀਕ
ਹਾਂਜੀ, ਇਹ ਇਹ ਮਤਲਬ ਵਿਚਾਰ ਹੈ ਸਾਡਾ ਵੀ ਚਲੋ ਦੇਖ ਕੇ ਬੱਚਿਆਂ ਨੂੰ ਉਤਸ਼ਾਹ ਮਿਲਦਾ ਭਾਈ।
ਠੀਕ।
ਮਾਰਦੇ ਪਿਆਰੇ ਤੇ ਨੰਬਰਦਾਰ ਸਾਹਿਬ ਜੀ ਆਪਦੀ ਪਰਚੀ ਬੋਲ ਦੇਣੀ ਹੈ। ਠੀਕ ਹੈ ਜੀ। ਆਰੀਆ ਪਹਿਲਵਾਨ ਜੀ ਰਾਮਪੁਰ ਸੁਣਨਾ ਜੱਜ ਕਰਨਾ ਕਰਨਾ ਫਲੋਰ। ਠੀਕ ਹੈ। ਬਲਜੀਤ ਜੀ, ਬਲਜੀਤ ਜੀ, ਬਲਜੀਤ ਦਾਦਾ ਦਸ ਪਹਿਲਵਾਨ ਜੀ ਫਲੋਰ, ਇਹ ਵੀ ਪਹਿਲਵਾਨ ਆਪਣੇ ਆਪ ਦੇ ਕੋਲ ਮਾਰ ਕੇ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਕੱਲੀ ਕੱਲੀ ਕੁਸ਼ਤੀ ਕਰਵਾਈ ਜਾਣੀ ਹੈ। ਰਾਹੁਲ ਪਹਿਲਵਾਨ ਧਵਾਲੀ ਤੇ ਸਮਰ ਪਹਿਲਵਾਨ ਜੀ ਫੋੜਾ ਬਣਾ ਕੇ ਖਾੜੇ ਪਾਤਸ਼ਾਹ ਵਿੱਚ ਭੇਜਣ ਦੀ ਕਿਰਪਾਲਤਾ ਕਰਵਾਈ ਜਾਣੀ। ਹੱਥ ਜੋੜ ਕੇ ਬੇਨਤੀ ਹੈ, ਕਿਸੇ ਵੀ ਵੀਰ ਵੀਰ ਨੇ ਨਸ਼ਾ ਕਰਕੇ ਬਹੁਤ ਵਧੀਆ ਕੁਸ਼ਤੀ ਕਰਨੀ ਹੋਈ, ਦੇਖੋ ਕਿਹੜਾ ਪਹਿਲਵਾਨ ਇੱਜ਼ਤ ਪ੍ਰਾਪਤ ਕਰਦਾ। ਅਗਲੀ ਜਿਹੜੀ ਕੁਸ਼ਤੀ ਹੈ ਰਾਹੁਲ ਧਵਾਲੀ, ਸਮਰ ਪਹਿਲਵਾਨ।
ਜੀ ਫਿਲੌਰ। ਦਰਸ਼ਕ ਵੀਰੋ, ਵਿੱਚ ਖਾੜੇ ਦੇ ਸਾਨਾਂ ਵਾਲੇ ਭੇੜ ਵੇਖੀਏ, ਕੋਈ ਲਾਵੇ ਜੱਫਾ ਕਿਸੇ ਵਾਲੇ ਦਾ ਪੇਚ ਵੇਖੀਏ। ਪਿੰਡ ਪੰਡਵਾਂ ਦੀ ਪਵਿੱਤਰ ਧਰਤੀ ਦੇ ਉੱਤੇ ਫਕਰਾਂ ਫਕੀਰਾਂ ਦਾ ਕੁਸ਼ਤੀ ਦੰਗਲ ਸ਼ੁਰੂ ਹੋ ਗਿਆ ਹੈ। ਆਜੋ ਵੀ ਆਜੋ, ਅੱਜ ਮੱਲਾਂ ਵਾਲੇ ਘੋੜ ਵੇਖੀਏ। ਆਜੋ ਵੀ ਆਜੋ, ਅੱਜ ਮੱਲਾਂ ਵਾਲੇ ਘੋੜ ਵੇਖੀਏ। ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਹੁੰਮ ਹੁਮਾ ਕੇ ਛੇਤੀ ਤੋਂ ਛੇਤੀ ਖਾੜੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਰਾਹੁਲ ਧਵਾਲੀ, ਸ਼ਾਮਰ ਪਹਿਲਵਾਨ ਜੀ ਫਿਲੌਰ ਆਪਣੇ ਗਰਮਾ ਕੇ ਤਿਆਰ ਰਹਿਣਗੇ। ਅਗਲੀ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ ਵਾਲਾ ਨਵਾਜਿਆ। ਅੱਜ ਜੋ ਮੋਟਰਸਾਈਕਲ ਦਾ ਨਾਮ ਹੈ ਸ਼੍ਰੀ ਪਵਨ ਕੁਮਾਰ ਜੀ ਇਟਲੀ, ਜਿੰਮੀ ਬੰਗੜ ਨਿਊਜ਼ੀਲੈਂਡ ਪੰਡਵਾ। ਇੱਕ ਵਾਰ ਤਾੜੀ ਮਾਰੋ ਨਾ ਵੀਰਾਂ ਦੇ ਨਾਂ ਤੇ ਬਣਾ ਕੇ ਵੀ। ਪਵਨ ਕੁਮਾਰ ਜੀ ਇਟਲੀ, ਜਿੰਮੀ ਬੰਗੜ ਨਿਊਜ਼ੀਲੈਂਡ ਪੰਡਵਾ, ਇਹਨਾਂ ਵੱਲੋਂ ਮੋਟਰਸਾਈਕਲ ਦੀ ਸੇਵਾ ਕੀਤੀ ਹੈ। ਇਹਨਾਂ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਸੱਤ ਪੰਜ ਸੱਤ ਸਮੁੰਦਰੋਂ ਪਾਰ ਬੈਠੇ ਨੇ। ਐਨ ਆਰ ਆਈ ਵੀਰਾਂ ਨੇ ਸਖਤ ਮਿਹਨਤ ਕਰਦੇ ਨੇ। ਐਨ ਆਰ ਆਈ ਵੀਰਾਂ ਨੇ ਜੋ ਆਪਣਾ ਇਹਨਾਂ ਦਾ ਫਿਰ ਮਿਸ਼ਰਾ ਬਣਿਆ ਹੋਇਆ। ਐਨ ਆਰ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਈ ਪਵਨ ਕੁਮਾਰ ਜੀ ਇਟਲੀ, ਜਿਮੀ ਬੰਗੜ ਜੀ ਨਿਊਜ਼ੀਲੈਂਡ ਪੰਡਵਾ, ਇਹਨਾਂ ਵੱਲੋਂ ਮੋਟਰਸਾਈਕਲ ਦੀ ਸੇਵਾ ਕੀਤੀ ਗਈ ਹੈ। ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹ ਜੀ ਵਾਹ। ਉਧਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਰਦਾਰ ਸਿੰਦਰਪਾਲ ਸਿੰਘ ਜੀ, ਪੰਜਾਬ ਪੁਲਿਸ। ਬੜੇ ਕਰਮਾਂ ਵਾਲੇ ਨੇ, ਬੜੇ ਭਾਗਾਂ ਵਾਲੇ ਨੇ, ਕਿਉਂਕਿ ਇੱਕ ਪਰਿਵਾਰ ਦੇ ਵਿੱਚ ਰੁਸਤਮ ਪੈਦਾ ਹੋਣਾ ਇਹ ਕੋਈ ਪਿਛਲਾ ਕਰਮ ਕਰਿਆ ਹੁੰਦਾ ਮਾਂ ਮਾਤਾ ਪਿਤਾ ਨੇ। ਅੱਜ ਚੱਲਦੇ ਸਮੇਂ ਵਿੱਚ ਪ੍ਰਿਤਪਾਲ ਪਹਿਲਵਾਨ ਦੀ ਹਿੰਦੁਸਤਾਨੀ ਵਰਲਡ ਦੇ ਵਿੱਚ ਧੁੰਮ ਹੈ। ਦੀਆਂ ਮਾਰਾਂ ਖਾਣੀਆਂ ਨੇ। ਰਫੀ ਪਹਿਲਵਾਨ ਜੀ ਸੇਬਾੜੀ ਤੇ ਮਨੀ ਪਹਿਲਵਾਨ ਜੀ ਜਲੰਧਰ, ਇਹ ਵੀ ਪਹਿਲਵਾਨ ਆਪਣੇ ਆਪ ਨੂੰ ਗਰਮਾ ਕੇ ਤਿਆਰ ਹੋ ਅਗਲੀ ਕੁਸ਼ਤੀ ਦੇ ਲਈ। ਬਹੁਤ ਵਧੀਆ। ਅਗਰ ਮੰਚ ਦੇ ਉੱਤੇ ਸਾਡੇ ਪਤਵੰਤੇ ਸੱਜਣ ਸਬੂਤ ਨੇ ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਰਪੰਚ ਬਲਜੀਤ ਸਿੰਘ ਜੀ ਜੌਲ ਸਰ ਕਹਿੰਦੇ ਆਪਾਂ ਵੱਡੇ ਬੰਦੇ ਨੂੰ, ਪੰਚ ਮੈਨੇ ਹੁੰਦਾ ਮੁਖੀ, ਇਸ ਨਗਰ ਦੇ ਵੱਡੇ ਮੁਖੀ ਮੰਚ ਤੇ ਸੁਸ਼ੋਭਿਤ ਨੇ, ਕਿਉਂਕਿ ਇੱਕ ਕਵੀ ਨੇ ਬਹੁਤ ਸੋਹਣਾ ਲਿਖਿਆ, ਪੰਜ ਸਾਲ ਦੇ ਮਗਰੋਂ ਭਾਈ ਵੋਟਾਂ ਪੈਣ ਦੇ ਹਾਂਜੀ ਪਿੰਡ ਦੇ ਉਹਨੂੰ ਲੋਕ ਆਖਦੇ ਸਾਰੇ, ਉਹ ਪੁੱਛ ਗਿੱਛ ਹੁੰਦੀ ਹੈ ਇਹਨਾਂ ਦੀ ਰਾਜ ਦੁਲਾਰੇ, ਪੁੱਛ ਗਿੱਛ ਹੁੰਦੀ ਹੈ ਇਹਨਾਂ ਦੀ ਰਾਜ ਦੁਲਾਰੇ। ਸਰਪੰਚ ਸਾਹਿਬ ਜੀ ਮੰਚ ਤੇ ਸੁਸ਼ੋਭਿਤ ਨੇ, ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਦੋਂ ਦੇ ਸਰਪੰਚ ਬਣੇ ਨੇ ਉਸ ਉਸ ਸਮੇਂ ਤੋਂ ਪੰਚ- ਜੋ ਕਿ ਨਗਰ ਦੇ, ਉਸ ਤੋਂ ਬਾਅਦ ਬਾਪੂ ਫੌਜਾ ਸਿੰਘ ਜੀ, ਜਿਸ ਨੇ ਵੀਹ ਪੱਚੀ ਮਾਰਾਥਨ ਦੌੜਾਂ ਦੇ ਵਿੱਚ ਦੌੜ ਕੇ ਆਪਣੇ ਸਿੱਖ ਖਿਡਾਰੀਆਂ ਦਾ ਨਾਮ ਰੋਸ਼ਨ ਕੀਤਾ। ਇਧਰ ਬਾਬਾ ਜੀ ਖੜੇ ਨੇ, ਇਹਨਾਂ ਨੇ ਏਸ਼ੀਆ ਦੇ ਵਿੱਚ ਵੀ ਪ੍ਰਤੀਨਿਧਤਾ ਕੀਤੀ ਹੈ, ਸੱਤਵਾਂ ਅੱਠਵਾਂ ਜਿਹੜਾ ਨੇ ਹਥਾ ਜਿਹੜਾ ਇਨਾਮ ਹਾਸਲ ਕੀਤਾ। ਹੁਣ ਇਹ ਨੈਸ਼ਨਲ ਦੇ ਵਿੱਚ ਕੋਈ ਗੋਲਡ ਮੈਡਲ ਨਹੀਂ, ਇਹ ਆਪਣੇ ਗੋਲਡ ਚੱਕੀ ਫਿਰਦੇ ਨੇ, ਮੈਡਲ ਚੱਕੀ ਫਿਰਦੇ ਨੇ ਤੇ ਇਹ ਵੀ ਆਪਣਾ ਇਵੈਂਟ ਕਰਕੇ ਦਿਖਾਉਣਗੇ। ਇਹਨਾਂ ਦਾ ਵੀ ਕਰਤੱਵ ਦੇਖੋ। ਧੰਨਵਾਦ ਜੀ। ਵੀ ਤਾੜੀ ਵਾਲੇ ਬਾਬਾ ਜੀ ਦੇ ਨਾਂ ਤੇ ਬਣਾ ਕੇ ਦੇਖੋ। ਵਾਹ ਵੀ ਵਾਹ, ਸ਼ਾਬਾਸ਼ ਸ਼ਾਬਾਸ਼। ਰਫੀ ਪਹਿਲਵਾਨ ਜੀ ਸੇਵਾੜੀ, ਮਨੀ ਪਹਿਲਵਾਨ ਜੀ ਜਲੰਧਰ, ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਕਬੱਡੀ ਖਿਡਾਰੀ ਬਹੁਤ ਵਧੀਆ ਸੇਵਾ ਨਿਭਾ ਰਹੇ ਨੇ ਆ ਸਟੇਜ ਦੇ ਉੱਤੇ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਵਾਹ ਬਈ ਵਾਹ, ਸ਼ਾਬਾਸ਼ ਸ਼ਾਬਾਸ਼। ਥੋੜੀ ਚੋਟ ਆਈ ਆ ਵੀ ਜਵਾਨ, ਰੱਬ ਕਰੇ ਸੱਟ ਲੱਗੇ ਨਾ।